न नमाज़ आती है, मुझे वज़ू आता है। जब सजदा कर लेता हूँ मैं, सजदा कर लेता हूँ मैं तो सामने तू आता है। ਮੇਰਾ ਟਾਰਗੇਟ ਇਹ ਹੈ ਕਿ ਮੈਂ ਵੱਡਾ ਹੋ ਕੇ ਬਹੁਤ ਬੜਾ ਸਿੰਗਰ ਬਣਨਾ ਚਾਹੁੰਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ। Neha Kakkar ਮੈਮ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਹੋ? ਅਤੇ ਮੈਂ ਜਦੋਂ ਗੁਰਦਾਸਪੁਰ ਪੰਜਾਬ ਕਿਹਾ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਗੁਰਦਾਸਪੁਰ ਪੰਜਾਬ ਦਾ ਹਾਂ। ਅਤੇ ਜਦੋਂ ਮੈਂ ਆਪਣਾ ਗਾਣਾ ਸ਼ੁਰੂ ਕੀਤਾ ਤਾਂ ਉੱਠ ਕੇ ਤਾੜੀਆਂ ਮਾਰਨ ਲੱਗ ਪਏ ਸੀ ਕਿ ਮੈਂ ਸੂਫੀ ਗਾ ਰਿਹਾ ਸੀ ਅਤੇ Neha Kakkar ਮੈਮ ਨੇ ਮੈਨੂੰ ਜੱਫੀ ਪਾ ਲਈ।
ਪੂਰੇ ਪੰਜਾਬ 'ਚ ਇੱਕ ਹੀ ਬੱਚਾ ਸਿਲੈਕਟ ਹੋਇਆ। ਫਸਟ ਟਾਈਮ ਨਹੀਂ, ਦੇਖੋ, ਪਹਿਲੇ ਜੀ ਟੀ ਵੀ ਦੇ ਵਿੱਚ ਗਾ ਚੁੱਕਿਆ ਹੈ, ਜੀ ਟੀ ਵੀ ਸਾਰੇਗਾਮਾ ਪਾ, ਉਹਦੇ 'ਚ ਵੀ ਇਹ ਗਾ ਕੇ ਆ ਗਿਆ।
ਜਦੋਂ ਕੋਈ ਟੀ ਵੀ ਵਿੱਚ ਐਡਸ ਵਗੈਰਾ ਆਉਂਦੀ ਸੀ ਤਾਂ ਮੈਂ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦਾ ਸੀ, ਜਿਸ ਦੇ ਕਾਰਨ ਮੈਂ ਹਨੂੰਮਾਨ ਚਾਲੀਸਾ ਵੀ ਸੁਰ ਵਿੱਚ ਬੋਲਦਾ ਸੀ। ਜਦੋਂ ਮੈਨੂੰ ਪਾਪਾ ਨੇ ਦੇਖਿਆ ਕਿ ਮੈਂ ਸੁਰ ਵਿੱਚ ਬੋਲ ਸਕਦਾ ਤਾਂ ਮੈਨੂੰ ਉਹਨਾਂ ਨੇ ਥੋੜ੍ਹੀ ਮਿਊਜ਼ਿਕ ਦੀ ਗਾਉਣ ਦੀ ਕੋਚਿੰਗ ਦਿੱਤੀ ਅਤੇ ਜਦੋਂ ਮੈਨੂੰ ਪਤਾ ਚੱਲਿਆ ਕਿ ਮੈਂ ਸੁਰ ਵਿੱਚ ਗਾ ਰਿਹਾ ਤਾਂ ਮੈਨੂੰ ਆਪਣੇ ਆਪ 'ਤੇ ਪੂਰਾ ਕੋਨਫੀਡੈਂਸ ਸੀ। ਪਾਪਾ ਜਾਗਰਣ ਵਿੱਚ ਕੀਬੋਰਡ ਵਜਾਉਂਦੇ ਹੈ। ਪਾਪਾ ਗਾ ਤਾਂ ਨਹੀਂ ਸਕਦੇ, ਥੋੜ੍ਹਾ ਬਹੁਤਾ ਗਾ ਸਕਦੇ ਹੈ, ਪਰ ਪਾਪਾ ਫਿਰ ਵੀ ਮੈਨੂੰ ਗਾਣਾ ਕੋਈ ਹੋਏ ਤਾਂ ਉਹਨੂੰ ਫੋਨ ਵਿੱਚ ਕਰਾ ਕੇ।
ਬੜੇ ਬੜੇ ਵੱਡੇ ਸਿੰਗਰ ਆਪਾਂ ਗਵਾਏ ਆ, ਉਹਨਾਂ ਨੂੰ ਸੁਣਦੇ ਆ ਵੀ ਕੌਣ ਅੱਛਾ ਗਾ ਰਿਹਾ, ਕਿੱਦਾਂ ਗਾ ਰਿਹਾ, ਅਤੇ ਇਹਦੇ ਵਿੱਚ ਮੈਨੂੰ ਉਹ ਚੰਗੇ ਸਿੰਗਰਾਂ ਵਾਲੇ ਗੁਣ ਨਜ਼ਰ ਆਉਂਦੇ ਸੀ। ਪਰ ਪੜ੍ਹਾਈ ਵੀ ਇਹਦੀ ਦੇਖਣੀ, ਹਾਂਜੀ, ਸਕੂਲ ਦਾ ਕੰਮ ਵੀ ਇਹਦਾ ਵੇਖਣਾ ਵੀ ਉਹ ਵੀ ਇਹਨੇ ਕਰਨਾ।
न नमाज़ आती है, मुझे वज़ू आता है। जब सजदा कर लेता हूँ मैं, सजदा कर लेता हूँ मैं तो ਸਾਹਮਣੇ ਤੂੰ ਆਤਾ ਹੈ। ਮੇਰਾ ਟਾਰਗੇਟ ਇਹ ਹੈ ਕਿ ਮੈਂ ਵੱਡਾ ਹੋ ਕੇ ਬਹੁਤ ਬੜਾ ਸਿੰਗਰ ਬਣਨਾ ਚਾਹੁੰਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ। Neha Kakkar ਮੈਮ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਹੋ? ਅਤੇ ਮੈਂ ਜਦੋਂ ਗੁਰਦਾਸਪੁਰ ਪੰਜਾਬ ਕਿਹਾ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਗੁਰਦਾਸਪੁਰ ਪੰਜਾਬ ਦਾ ਹਾਂ। ਅਤੇ ਜਦੋਂ ਮੈਂ ਆਪਣਾ ਗਾਣਾ ਸ਼ੁਰੂ ਕੀਤਾ ਤਾਂ ਉੱਠ ਕੇ ਤਾੜੀਆਂ ਮਾਰਨ ਲੱਗ ਪਏ ਸੀ ਕਿ ਮੈਂ ਸੂਫੀ ਗਾ ਰਿਹਾ ਸੀ ਅਤੇ Neha Kakkar ਮੈਮ ਨੇ ਮੈਨੂੰ ਜੱਫੀ ਪਾ ਲਈ।
ਪੂਰੇ ਪੰਜਾਬ 'ਚ ਇੱਕ ਹੀ ਬੱਚਾ ਸਿਲੈਕਟ ਹੋਇਆ। ਫਸਟ ਟਾਈਮ ਨਹੀਂ, ਦੇਖੋ ਪਹਿਲੇ ਜੀ ਟੀ ਵੀ ਦੇ ਵਿੱਚ ਗਾ ਚੁੱਕਿਆ ਹੈ, ਜੀ ਟੀ ਵੀ ਸਾਰੇ ਗਾਮਾ ਪਾ, ਉਹਦੇ 'ਚ ਵੀ ਇਹ ਗਾ ਕੇ ਆ ਗਿਆ।
ਜਦੋਂ ਕੋਈ ਟੀ ਵੀ ਵਿੱਚ ਐਡਸ ਵਗੈਰਾ ਆਉਂਦੀ ਸੀ ਤਾਂ ਮੈਂ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦਾ ਸੀ, ਜਿਸ ਦੇ ਕਾਰਨ ਮੈਂ ਹਨੂੰਮਾਨ ਚਾਲੀਸਾ ਵੀ ਸੁਰ ਵਿੱਚ ਬੋਲਦਾ ਸੀ। ਜਦੋਂ ਮੈਨੂੰ ਪਾਪਾ ਨੇ ਦੇਖਿਆ ਕਿ ਮੈਂ ਸੁਰ ਵਿੱਚ ਬੋਲ ਸਕਦਾ ਤਾਂ ਮੈਨੂੰ ਉਹਨਾਂ ਨੇ ਥੋੜ੍ਹੀ ਮਿਊਜ਼ਿਕ ਦੀ ਗਾਉਣ ਦੀ ਕੋਚਿੰਗ ਦਿੱਤੀ ਅਤੇ ਜਦੋਂ ਮੈਨੂੰ ਪਤਾ ਚੱਲਿਆ ਕਿ ਮੈਂ ਸੁਰ ਵਿੱਚ ਗਾ ਰਿਹਾ ਤਾਂ ਮੈਨੂੰ ਆਪਣੇ ਆਪ 'ਤੇ ਪੂਰਾ ਕੋਨਫੀਡੈਂਸ ਸੀ। ਪਾਪਾ ਜਾਗਰਣ ਵਿੱਚ ਕੀਬੋਰਡ ਵਜਾਉਂਦੇ ਹੈ। ਪਾਪਾ ਗਾ ਤਾਂ ਨਹੀਂ ਸਕਦੇ, ਥੋੜ੍ਹਾ ਬਹੁਤਾ ਗਾ ਸਕਦੇ ਹੈ, ਪਰ ਪਾਪਾ ਫਿਰ ਵੀ ਮੈਨੂੰ ਗਾਣਾ ਕੋਈ ਹੋਏ ਤਾਂ ਉਹਨੂੰ ਫੋਨ ਵਿੱਚ ਕਰਾ ਕੇ।
ਬੜੇ ਬੜੇ ਵੱਡੇ ਸਿੰਗਰ ਆਪਾਂ ਗਵਾਏ ਆ, ਉਹਨਾਂ ਨੂੰ ਸੁਣਦੇ ਹਾਂ ਵੀ ਕੌਣ ਅੱਛਾ ਗਾ ਰਿਹਾ, ਕਿੱਦਾਂ ਗਾ ਰਿਹਾ, ਅਤੇ ਇਹਦੇ ਵਿੱਚ ਮੈਨੂੰ ਉਹ ਚੰਗੇ ਸਿੰਗਰਾਂ ਵਾਲੇ ਗੁਣ ਨਜ਼ਰ ਆਉਂਦੇ ਸੀ। ਪਰ ਪੜ੍ਹਾਈ ਵੀ ਇਹਦੀ ਦੇਖਣੀ, ਹਾਂਜੀ, ਸਕੂਲ ਦਾ ਕੰਮ ਵੀ ਇਹਦਾ ਵੇਖਣਾ ਵੀ ਉਹ ਵੀ ਇਹਨੇ ਕਰਨਾ।